ਇੱਕ ਵਾਰ ਚੇਲੇ ਨੇ ਆਪਣੇ ਗੁਰੂ ਤੋਂ ਪੁੱਛਿਆ, "ਗੁਰੂ ਜੀ, ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਇਨਸਾਨ ਨੂੰ ਬਹੁਤ ਜ਼ਿਆਦਾ ਭੋਲਾ ਨਹੀਂ ਹੋਣਾ ਚਾਹੀਦਾ, ਪਰ ਸੱਚਾਈ ਤੇ ਸਾਦਗੀ ਤਾਂ ਚੰਗੇ ਗੁਣ ਨੇ, ਫਿਰ ਤੁਸੀਂ ਅਜਿਹਾ ਕਿਉਂ ਕਹਿੰਦੇ ਹੋ?" ਗੁਰੂ ਜੀ ਬੋਲੇ, "ਚੱਲੋ ਮੇਰੇ ਨਾਲ ਜੰਗਲ ਦੀ ਸੈਰ ਤੇ ਚੱਲੀਏ।" ਦੋਵੇਂ ਜੰਗਲ ਵਿੱਚ ਗਏ। ਗੁਰੂ ਜੀ ਨੇ ਇੱਕ ਜਗ੍ਹਾ ਰੁਕ ਕੇ ਚੇਲੇ ਨੂੰ ਕਿਹਾ, "ਇਹਨਾਂ ਰੁੱਖਾਂ ਨੂੰ ਧਿਆਨ ਨਾਲ ਦੇਖ, ਤੈਨੂੰ ਕੀ ਨਜ਼ਰ ਆ ਰਿਹਾ ਹੈ?" ਚੇਲੇ ਨੇ ਦੇਖਿਆ ਕਿ ਉੱਥੇ ਕੁਝ ਰੁੱਖ ਬਿਲਕੁਲ ਸਿੱਧੇ ਸਨ, ਜਿਵੇਂ ਅਸਮਾਨ ਨੂੰ ਛੂਹ ਰਹੇ ਹੋਣ, ਪਰ ਕੁਝ ਰੁੱਖ ਜਿਵੇਂ ਟੇਢੇ-ਮੇਢੇ ਤੇ ਗੰਢਾਂ ਵਾਲੇ ਸਨ। ਗੁਰੂ ਜੀ ਨੇ ਕਿਹਾ, "ਹੁਣ ਦੇਖ, ਇੱਥੇ ਲੱਕੜਹਾਰੇ ਆਏ ਹੋਏ ਹਨ। ਦੇਖ ਉਹ ਕਿਹੜੇ ਰੁੱਖ ਵੱਢ ਰਹੇ ਨੇ।" ਚੇਲੇ ਨੇ ਦੇਖਿਆ ਕਿ ਲੱਕੜਹਾਰੇ ਸਿਰਫ ਉਹਨਾਂ ਰੁੱਖਾਂ ਨੂੰ ਵੱਢ ਰਹੇ ਸੀ ਜੋ ਬਿਲਕੁਲ ਸਿੱਧੇ ਸੀ। ਜੋ ਰੁੱਖ ਟੇਢੇ-ਮੇਢੇ ਸੀ, ਉਹਨਾਂ ਨੂੰ ਲੱਕੜਹਾਰਿਆਂ ਨੇ ਹੱਥ ਵੀ ਨਹੀਂ ਲਾਇਆ। ਚੇਲਾ ਹੈਰਾਨ ਹੋ ਕੇ ਬੋਲਿਆ, "ਗੁਰੂ ਜੀ, ਉਹ ਸਿਰਫ ਸਿੱਧੇ ਰੁੱਖਾਂ ਨੂੰ ਕਿਉਂ ਵੱਢ ਰਹੇ ਨੇ?" ਗੁਰੂ ਜੀ ਨੇ ਸਮਝਾਇਆ, ਕਿਉਂਕਿ ਸਿੱਧੇ ਰੁੱਖਾਂ ਦੀ ਲੱਕੜ ਨਾਲ ਫਰਨੀਚਰ, ਖੰਭੇ ਤੇ ਹੋਰ ਚੀਜ਼ਾਂ ਬਣਾਉਣਾ ਆਸਾਨ ਹੁੰਦਾ। ਉਹ ਲੱਕੜਹਾਰਿਆਂ ਦੇ ਕੰਮ ਆਉਂਦੇ ਨੇ, ਪਰ ਟੇਢੇ ਰੁੱਖਾਂ ਨੂੰ ਵੱਢਣਾ ਤੇ ਉਹਨਾਂ ਦੀ ਲੱਕੜ ਨੂੰ ਵਰਤਣਾ ਮੁਸ਼ਕਿਲ ਹੁੰਦਾ। ਇਸ ਲਈ ਉਹਨਾਂ ਨੂੰ ਕੋਈ ਹੱਥ ਨਹੀਂ ਲਾਉਂਦਾ। ਉਹ ਜੰਗਲ ਵਿੱਚ ਸੁਰੱਖਿਅਤ ਖੜ੍ਹੇ ਰਹਿੰਦੇ ਨੇ। ਗੁਰੂ ਜੀ ਨੇ ਅੱਗੇ ਕਿਹਾ, ਇਹੀ ਹਿਸਾਬ ਇਨਸਾਨਾਂ ਦਾ ਹੈ। ਜੰਗਲ ਵਿੱਚ ਸਭ ਤੋਂ ਪਹਿਲਾਂ ਸਿੱਧੇ ਰੁੱਖ ਵੱਢੇ ਜਾਂਦੇ ਨੇ ਤੇ ਸਮਾਜ ਵਿੱਚ ਸਭ ਤੋਂ ਪਹਿਲਾਂ ਸਿੱਧੇ ਤੇ ਭੋਲੇ ਇਨਸਾਨਾਂ ਨੂੰ ਹੀ ਵਰਤਿਆ ਜਾਂਦਾ ਹੈ। ਯਾਦ ਰੱਖੋ, ਨੇਕ ਬਣਨਾ ਚੰਗੀ ਗੱਲ ਹੈ, ਪਰ ਇੰਨੇ ਸਿੱਧੇ ਨਾ ਬਣੋ ਕਿ ਲੋਕ ਤੁਹਾਨੂੰ ਆਪਣੇ ਫਾਇਦੇ ਲਈ ਵਰਤਣ ਲੱਗ ਜਾਣ। ਜੇ ਤੁਹਾਨੂੰ ਇਹ ਗੱਲ ਸਹੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਉਹਨਾਂ ਦੋਸਤਾਂ ਨਾਲ ਸ਼ੇਅਰ ਕਰੋ ਜੋ ਬਹੁਤ ਭੋਲੇ ਨੇ। ਕਿਸੇ ਲਈ ਮੂਲੀ ਗਾਜਰ ਨਾ ਬਣੋ, ਨਹੀਂ ਤਾਂ ਲੋਕ ਤੁਹਾਨੂੰ ਜੜ੍ਹ ਸਮੇਤ ਉਖਾੜ ਕੇ ਖਾ ਜਾਣਗੇ। ਤੁਸੀਂ ਜਿੰਨੇ ਸਧਾਰਨ ਤੇ ਭੋਲੇ ਬਣੋਗੇ, ਉਨੇ ਹੀ ਜ਼ਿਆਦਾ ਠੱਗੇ ਜਾਓਗੇ। ਯਾਦ ਰੱਖੋ, ਆਪਣੀ ਰੱਖਿਆ ਤੁਸੀਂ ਖੁਦ ਕਰਨੀ ਹੈ। ਆਪਣੇ ਸੈਲਫ ਕੌਨਫੀਡੈਂਸ ਦੀ ਰਾਖੀ ਤੁਹਾਨੂੰ ਆਪ ਕਰਨੀ ਪਏਗੀ। ਜਦੋਂ ਤੱਕ ਤੁਸੀਂ ਜਵਾਬ ਨਹੀਂ ਦਿਓਗੇ, ਵਿਰੋਧ ਨਹੀਂ ਕਰੋਗੇ, ਲੋਕ ਤੁਹਾਨੂੰ ਲਤਾੜਦੇ ਰਹਿਣਗੇ।